ਧਾਰੀਵਾਲ ਥਾਣੇ ਦੇ ਵਿੱਚ ਰੌਣਕਾਂ ਲੱਗ ਗਈਆਂ ਜਦੋਂ SHO madam Baljit Kaur ਅਤੇ ਥਾਣੇ ਦੇ ਹੋਰ ਅਧਿਕਾਰੀ ਤੇ ਕਰਮਚਾਰੀ ਭੰਗੜੇ ਪਾਉਂਦੇ ਹੋਏ ਦੇਖੇ ਗਏ। ਦੱਸ ਦਈਏ, ਦਰਅਸਲ ਥਾਣੇ ਦੇ ਵਿੱਚ ਬਹੁਤ ਸਾਰੇ ਮਸੀਹ ਭਾਈਚਾਰੇ ਦੇ ਕਰਮਚਾਰੀ ਤੈਨਾਤ ਨੇ ਤੇ ਇਸ ਦੇ ਲਈ ਪੁਲਿਸ ਥਾਣੇ ਵਿੱਚ ਅੱਜ ਕ੍ਰਿਸਮਸ ਮਨਾਈ ਜਾ ਰਹੀ ਹੈ। ਇਸ ਮੌਕੇ ਤੇ SHO madam Baljit Kaur ਨੇ ਆਪਣੇ ਸਟਾਫ ਦੇ ਨਾਲ ਕੇਕ ਕੱਟਿਆ ਤੇ ਇਲਾਕੇ ਨਿਵਾਸੀਆਂ ਨੂੰ ਵੱਡੇ ਦਿਨ ਦੀ ਵਧਾਈ ਵੀ ਦਿੱਤੀ। ਇਸ ਮੌਕੇ ਤੇ ਪੂਰੇ ਸਟਾਫ ਦੇ ਲਈ, ਦੱਸ ਦਈਏ, ਖਾਣੇ ਪੀਣ ਦਾ ਵੀ ਇੰਤਜ਼ਾਮ ਜਿਹੜਾ ਹੈ, ਪ੍ਰਬੰਧ ਜਿਹੜਾ ਹੈ ਖਾਣੇ ਦਾ, ਉਹ ਕੀਤਾ ਗਿਆ ਹੈ ਤੇ ਕਾਫੀ ਜ਼ਿਆਦਾ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤੇ ਆਓ ਦੇਖਦੇ ਹਾਂ ਇਹ ਤਸਵੀਰਾਂ।
ਮੇਰੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਹੈਗੇ ਆ, ਸਾਰੇ ਕ੍ਰਿਸਚਨ ਭਾਈਚਾਰੇ ਦੇ ਨਾਲ ਰਿਲੇਟਡ ਹੈਗੇ ਨੇ ਤੇ ਅਸੀਂ ਅੱਜ ਕੇਕ ਕੱਟਿਆ ਤੇ ਵੱਡਾ ਖਾਣਾ ਜਿਹੜਾ ਹੈਗਾ ਵਾ, ਸਾਰੀ ਸਾਡੀ ਪੁਲਿਸ ਜਿਹੜੀ ਏ ਵੱਡੇ ਦਿਨ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਮਨਾ ਰਹੇ ਹਾਂ। ਸਾਰਾ ਪਰਿਵਾਰ ਇਕੱਠਾ ਹੋਏ ਆ ਤੇ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕੇਕ ਤੇ ਢੋਲ ਮਟੱਕਾ ਕੀਤਾ ਅੱਜ। ਆਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹੁੰਦੀ ਹੈਗੀ ਆ ਕ੍ਰਿਸਮਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ। ਸਾਰੇ ਲੋਕਾਂ ਨੂੰ, ਧਾਰੀਵਾਲ ਸ਼ਹਿਰ ਵਾਸੀਆਂ ਨੂੰ ਜਿਹੜੀ ਹੈਗੀ ਆ ਮੈਂ ਮੁਬਾਰਕਾਂ ਦਿੰਦੀ ਆ ਬਹੁਤ ਬਹੁਤ ਕਿ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ ਤਿਉਹਾਰ ਨੂੰ ਆਪਣੇ ਨੂੰ ਮਨਾਉਣ।
ਧਾਰੀਵਾਲ ਥਾਣੇ ਦੇ ਵਿੱਚ ਰੌਣਕਾਂ ਲੱਗ ਗਈਆਂ ਜਦੋਂ SHO madam Baljit Kaur ਅਤੇ ਥਾਣੇ ਦੇ ਹੋਰ ਅਧਿਕਾਰੀ ਤੇ ਕਰਮਚਾਰੀ ਭੰਗੜੇ ਪਾਉਂਦੇ ਹੋਏ ਦੇਖੇ ਗਏ। ਦੱਸ ਦਈਏ, ਦਰਅਸਲ ਥਾਣੇ ਦੇ ਵਿੱਚ ਬਹੁਤ ਸਾਰੇ ਮਸੀਹ ਭਾਈਚਾਰੇ ਦੇ ਕਰਮਚਾਰੀ ਤੈਨਾਤ ਨੇ ਤੇ ਇਸ ਦੇ ਲਈ ਪੁਲਿਸ ਥਾਣੇ ਵਿੱਚ ਅੱਜ ਕ੍ਰਿਸਮਸ ਮਨਾਈ ਜਾ ਰਹੀ ਹੈ। ਇਸ ਮੌਕੇ ਤੇ SHO madam Baljit Kaur ਨੇ ਆਪਣੇ ਸਟਾਫ ਦੇ ਨਾਲ ਕੇਕ ਕੱਟਿਆ ਤੇ ਇਲਾਕੇ ਨਿਵਾਸੀਆਂ ਨੂੰ ਵੱਡੇ ਦਿਨ ਦੀ ਵਧਾਈ ਵੀ ਦਿੱਤੀ। ਇਸ ਮੌਕੇ ਤੇ ਪੂਰੇ ਸਟਾਫ ਦੇ ਲਈ, ਦੱਸ ਦਈਏ, ਖਾਣੇ ਪੀਣ ਦਾ ਵੀ ਇੰਤਜ਼ਾਮ ਜਿਹੜਾ ਹੈ, ਪ੍ਰਬੰਧ ਜਿਹੜਾ ਹੈ ਖਾਣੇ ਦਾ, ਉਹ ਕੀਤਾ ਗਿਆ ਹੈ ਤੇ ਕਾਫੀ ਜ਼ਿਆਦਾ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤੇ ਆਓ ਦੇਖਦੇ ਹਾਂ ਇਹ ਤਸਵੀਰਾਂ।
ਮੇਰੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਹੈਗੇ ਆ, ਸਾਰੇ ਕ੍ਰਿਸਚਨ ਭਾਈਚਾਰੇ ਦੇ ਨਾਲ ਰਿਲੇਟਡ ਹੈਗੇ ਨੇ ਤੇ ਅਸੀਂ ਅੱਜ ਕੇਕ ਕੱਟਿਆ ਤੇ ਵੱਡਾ ਖਾਣਾ ਜਿਹੜਾ ਹੈਗਾ ਵਾ, ਸਾਰੀ ਸਾਡੀ ਪੁਲਿਸ ਜਿਹੜੀ ਏ ਵੱਡੇ ਦਿਨ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਮਨਾ ਰਹੇ ਹਾਂ। ਸਾਰਾ ਪਰਿਵਾਰ ਇਕੱਠਾ ਹੋਏ ਆ ਤੇ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕੇਕ ਤੇ ਢੋਲ ਮਟੱਕਾ ਕੀਤਾ ਅੱਜ। ਆਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹੁੰਦੀ ਹੈਗੀ ਆ ਕ੍ਰਿਸਮਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ। ਸਾਰੇ ਲੋਕਾਂ ਨੂੰ, ਧਾਰੀਵਾਲ ਸ਼ਹਿਰ ਵਾਸੀਆਂ ਨੂੰ ਜਿਹੜੀ ਹੈਗੀ ਆ ਮੈਂ ਮੁਬਾਰਕਾਂ ਦਿੰਦੀ ਆ ਬਹੁਤ ਬਹੁਤ ਕਿ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ ਤਿਉਹਾਰ ਨੂੰ ਆਪਣੇ ਨੂੰ ਮਨਾਉਣ।
ਠੀਕ ਹੈ।